ਹਾਂਜੀ ਦੋਸਤੋ, ਇਹ ਹੈ ਜੀ ਜਮਨਾ ਨਦੀ, ਤੁਸੀਂ ਦੇਖ ਸਕਦੇ ਹੋਗੇ ਲੋਕ ਇਸ਼ਨਾਨ ਕਰੀ ਜਾਂਦੇ ਨੇਗੇ। ਆਪਾਂ ਵੜ ਗਏ ਗੁਫਾ ਦੇ ਅੰਦਰ, ਤੁਹਾਨੂੰ ਦਿਖਾਣੇ ਆਂਗੇ। ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਦੀ ਵਲੌਗ ਦੀ ਆਪਾਂ ਸਟਾਰਟਿੰਗ ਕਰ ਰਹੇ ਹਾਂ ਜੀ ਜੀਂਦ ਕੋਲੋਂ। ਆਪਾਂ ਖੜੇ ਆਂਗੇ ਖਟਕਰ ਦੇ ਟੂਲ ਟੈਕਸ ਤੇ। ਤੇ ਅੱਜ ਆਪਣੇ ਕੋਲੇ ਸੀ ਘਰ ਸਮਾਨ ਲੋਡ, ਤੇ ਆਪਾਂ ਸਵੇਰੇ ਹੀ ਚੱਲੇ ਆਂ ਘਰ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਗੱਡੀ ਆਪਣੀ ਖੜੀ ਆ ਲੋਡ। ਇਹ ਆ ਗਿਆ ਜੀ ਜਦੋਂ ਆਪਾਂ ਨਰਵਾਣੇ ਤੋਂ ਜੀਂਦ ਨੂੰ ਜਾਂਦੇ ਆ ਟੂਲ ਟੈਕਸ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਖੜ ਗਏ ਹੁਣ ਢਾਬੇ ਤੇ ਚਾਹ ਪੀਣ। ਆ ਖੜੀ ਆਪਣੀ ਰਾਣੀ ਸੁੰਦਰਾ। ਆਪਾਂ ਬੀਟਾ ਮਿਲਕ ਦੁੱਧ ਵਾਲਿਆਂ ਦੇ ਚਾਹ ਪੀਣ ਵਾਸਤੇ ਖੜ ਗਏ ਆਂਗੇ। ਹਾਂਜੀ ਦੋਸਤੋ, ਆਪਾਂ ਪੀ ਕੇ ਹੁਣ ਇੱਥੋਂ ਚਾਹ ਜੀ, ਤੇ ਹੁਣ ਆਪਾਂ ਅੱਗੇ ਲਈ ਚਾਲੇ ਪਾ ਦਿੱਤੇ ਨੇ। ਵਾਹਿਗੁਰੂ ਸਤਨਾਮ, ਸਾਰੇ ਡਰਾਈਵਰ ਵੀਰਾਂ ਤੇ ਮਿਹਰ ਕਰੀ ਸਤਿਗੁਰੂ। ਟਾਈਮ ਹੋ ਗਿਆ ਜੀ 4:46 ਹੋ ਗਏ ਨੇ ਸਵੇਰ ਦੇ, ਤੇ ਹੁਣ ਆਪਾਂ ਇੱਥੋਂ ਚੱਲ ਪਏ ਅੱਗੇ ਲਈ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਅੱਜ ਆਪਾਂ ਜਾ ਰਹੇ ਹਾਂ ਬਰੇਟਾ ਟੂ ਯੂਪੀ, ਦਿਖਾਣੇ ਆ ਤੁਹਾਨੂੰ ਯੂਪੀ ਦਾ। ਆਪਾਂ ਪਿੰਡ ਜਾਣਾ ਜੀ ਲਡਵਾਰੀ। ਲਓ ਜੀ ਮਿੱਤਰੋ, ਆਪਾਂ ਪਹੁੰਚਣ ਵਾਲੇ ਆਂਗੇ ਜੀਂਦ, ਤੇ ਜੀਂਦ ਪਹੁੰਚ ਗਏ ਜੀ ਆਪਾਂ। ਆਪਾਂ ਜਾਣਾ ਰੋਹਤਕ ਸਾਈਡ। ਰੋਹਤਕ ਸਾਈਡ ਹੈਗਾ 100 ਆ ਕੁੱਲ 69 ਕਿਲੋਮੀਟਰ, ਦਿੱਲੀ 152 ਕਿਲੋਮੀਟਰ। ਆ ਸਿੱਧੀ ਸੜਕ ਲੰਘ ਗਈ ਜੀ ਜੀਂਦ ਸ਼ਹਿਰ ਦੇ ਅੰਦਰ। ਆਪਾਂ ਬਾਈਪਾਸ ਲੰਘ ਗਏ ਜੀਂਦ ਤੋਂ ਸੋਨੀਪਤ ਨੂੰ। ਸੋਨੀਪਤ ਤੋਂ ਜਾਵਾਂਗੇ ਆਪਾਂ ਲਡਵਾਰੀ। ਇਹ ਲਡਵਾਰੀ ਯੂਪੀ ਦਾ ਪਿੰਡ ਹੈਗਾ। ਹਾਂਜੀ ਦੋਸਤੋ, ਆਪਾਂ ਜੀਂਦ ਦਾ ਜੋ ਬਾਈਪਾਸ ਆ ਉਹ ਆਪਾਂ ਕ੍ਰਾਸ ਕਰ ਗਏ ਆਂਗੇ। ਸਿੱਧੇ ਜਾਣਾ ਹੋਵੇ ਤਾਂ ਰੋਹਤਕ ਨੂੰ ਲੰਘ ਜਾਊਗਾ। ਆਪਾਂ ਜਾਣਾ ਸੋਨੀਪਤ ਗੋਹਾਣਾ। ਸੋਨੀਪਤ 82 ਕਿਲੋਮੀਟਰ, ਗੋਹਾਣਾ 44 ਕਿਲੋਮੀਟਰ ਹੈ। ਆਪਾਂ ਇੱਥੋਂ ਮੁੜਾਂਗੇ ਖੱਬੇ ਹੱਥ। ਆਹ ਰੋਡ ਚੜ੍ਹਨਾ ਆਪਾਂ ਜੀ, ਆਹ ਰੋਡ ਆ ਲਿਖਿਆ ਪਿਆ ਗੋਹਾਣਾ। ਹਾਂਜੀ ਦੋਸਤੋ, ਆਪਾਂ ਬਾਈਪਾਸ ਹੋ ਕੇ, ਜੀਂਦ ਤੋਂ ਬਾਈਪਾਸ ਹੋ ਕੇ ਆਪਾਂ ਗੋਹਾਣਾ ਤੇ ਉਹਨੂੰ ਜਾ ਰਹੇ ਹਾਂ ਜੀ ਸੋਨੀਪਤ ਨੂੰ। ਤੁਸੀਂ ਦੇਖ ਸਕਦੇ ਹੋਗੇ ਇਹ ਵੱਡਾ ਰੋਡ ਬਣ ਚੁੱਕਿਆ ਜੀ। ਆਪਾਂ ਇੱਕ ਹੋਰ ਵੱਡਾ ਰੋਡ ਥੱਲੋਂ ਦੀ ਕ੍ਰਾਸ ਕਰਕੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਟੂਲ ਟੈਕਸ ਵੀ ਬਣ ਚੁੱਕਿਆ ਇਸ ਰੋਡ ਤੇ। ਪਹਿਲਾਂ ਇਹ ਟੂਲ ਟੈਕਸ ਚਾਲੂ ਨਹੀਂ ਹੋਇਆ ਜੀ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਇਸ ਟੂਲ ਟੈਕਸ ਦੇ ਉੱਤੋਂ ਦੀ ਕ੍ਰਾਸ ਕਰ ਰਹੇ ਹਾਂ ਇਸ ਟਾਈਮ ਤੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਗੋਹਾਣਾ ਬਾਈਪਾਸ ਤੇ। ਤੁਸੀਂ ਦੇਖ ਸਕਦੇ ਹੋਗੇ ਰੋਡ ਦੇ ਉੱਤੇ ਦਿਨ ਚੜ੍ਹਾ ਰੱਖਿਆ ਹੈਗਾ। ਆਹ ਦੇਖੋ ਜੀ, ਥੱਲੋਂ ਦੀ ਸੜਕ ਜਿੱਥੋਂ ਹੁਣ ਆਪਾਂ ਕ੍ਰਾਸ ਕਰ ਰਹੇ ਹਾਂ ਪਾਣੀਪਤ ਔਰ ਗੋਹਾਣੇ ਸ਼ਹਿਰ ਨੂੰ ਲੰਘ ਗਈ। ਹੁਣ ਆ ਦੇਖੋ ਆਪਾਂ ਇਹ ਗੋਲ ਕੁੰਡਲ ਬਣਿਆ ਹੋਇਆ ਹੈਗਾ।
ਇਸ ਤਰੀਕੇ ਦਾ ਤੁਸੀਂ ਦੇਖ ਸਕਦੇ ਹੋਗੇ। ਦਿਨ ਚੜ੍ਹਾ ਰੱਖਿਆ ਜੀ ਪੁਲ ਦੇ ਉੱਤੇ ਲਾਈਟਾਂ ਨੇ। ਆਪਾਂ ਗੋਹਾਨਾ ਸ਼ਹਿਰ ਪਹੁੰਚ ਗਏ ਹਾਂ। ਹੁਣ ਇੱਥੋਂ ਜਾਵਾਂਗੇ ਆਪਾਂ ਸੋਨੀਪਤ, ਸੋਨੀਪਤ ਤੋਂ ਲੜਵਾਰੀ। ਲੜਵਾਰੀ ਪਿੰਡ ਹੈ ਜੀ ਯੂਪੀ ਦਾ ਛੋਟਾ ਜਿਹਾ, ਆਪਾਂ ਉੱਥੇ ਜਾਵਾਂਗੇ। ਆਹ ਦੇਖੋ ਜੀ ਕਿਸ ਤਰੀਕੇ ਨਾਲ ਪੁਲ ਬਣਾਇਆ ਗਿਆ ਹੈਗਾ। ਆਹ ਦੇਖੋ, ਕਿਆ ਬਾਤ ਹੈ, ਬਹੁਤ ਸੋਹਣਾ ਸਿਸਟਮ ਬਣਾਇਆ ਹੋਇਆ ਜੀ। ਇਧਰੋਂ ਜਾ ਕੇ ਦੁਬਾਰੇ ਉਧਰੋਂ ਪਾਣੀਪਤ ਵਾਲੇ ਰੋਡ ਤੇ ਚੜ੍ਹ ਜਾਂਦਾ ਇਹ। ਦੋਸਤੋ ਆਪਾਂ ਗੋਹਾਨਾ ਬਾਈਪਾਸ ਕ੍ਰਾਸ ਕਰ ਗਏ ਹਾਂ। ਸੋਨੀਪਤ ਰਹਿ ਗਿਆ 38 ਕਿਲੋਮੀਟਰ, ਦਿੱਲੀ 86, ਮੇਰਠ ਰਹਿ ਗਿਆ 109 ਕਿਲੋਮੀਟਰ। ਲਓ ਜੀ ਦੋਸਤੋ, ਇਹ ਰੋਡ ਹਜੇ ਉੱਪਰ ਦੀ ਬਣੀ ਜਾਂਦਾ, ਆਪਾਂ ਵੜ ਗਏ ਹਾਂ ਗੁਫਾ ਦੇ ਅੰਦਰ। ਤੁਹਾਨੂੰ ਦਿਖਾਉਣੇ ਆਗੇ ਗੁਫਾ ਜੀ, ਬਹੁਤ ਤਕੜੀ ਚੀਜ਼ ਹੈ ਜੀ। ਆਹ ਦੇਖੋ, ਆਪਾਂ ਸੋਨੀਪਤ ਪਹੁੰਚਣ ਵਾਲੇ ਹਾਂ ਜੀ। ਸੋਨੀਪਤ ਤੋਂ ਆਪਾਂ ਅੱਗੇ ਜਾਣਾ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ, ਦੇਖ ਸਕਦੇ ਹੋ, ਉੱਪਰੋਂ ਢਕੀ ਹੋਈ ਆ ਵੀ ਮੀਂਹ ਕਣੀ ਦਾ, ਮੀਂਹ ਨਾ ਪਾਣੀ ਨਾ ਪਵੇ ਇਹਦੇ ਵਿੱਚ। ਆਹ ਦੇਖੋ, ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਪੂਰੀ ਐਂਡ ਗੱਲਬਾਤ ਹੈ ਜੀ, ਪੂਰੀ ਸਿਰਾ ਗੱਲਬਾਤ ਹੈ। ਕਾਫੀ ਲੰਮੀ ਸੁਰੰਗ ਬਣਾਈ ਹੋਈ ਹੈਗੀ ਸੋਨੀਪਤ ਦੇ ਵਿੱਚ। ਪਹਾੜੀ ਇਲਾਕੇ ਦੇ ਵਿੱਚ ਤਾਂ ਆਪਾਂ ਸੁਣਿਆ ਸੁਰੰਗਾਂ, ਲੇਕਿਨ ਇੱਥੇ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ ਸੁਰੰਗ। ਕਿਉਂ ਦੋਸਤੋ, ਹੈ ਐਨ ਸਿਰਾ ਗੱਲਬਾਤ। ਉਹ ਆ ਗਿਆ ਜੀ ਸਾਹਮਣੇ ਰੋਡ, ਇਹ ਦੋਵੇਂ ਪਾਸੇ, ਪਰ ਇੱਧਰ ਵੀ ਚੱਲਦੀ ਹੈ ਜੀ। ਅੰਡਰਗਰਾਉਂਡ ਬਣਾਈ ਹੋਈ ਹੈ, ਹਜੇ ਪੁਲ ਦਾ ਕੰਮ ਚੱਲ ਰਿਹਾ ਹੈਗਾ, ਜਿਹੜਾ ਵੱਡਾ ਰੋਡ ਬਣ ਰਿਹਾ ਹੈਗਾ ਉਹਦਾ ਹਜੇ ਕੰਮ ਚੱਲੀ ਜਾਂਦਾ ਹੈਗਾ। ਇਹਨਾਂ ਨੇ ਅੰਡਰਗਰਾਉਂਡ ਕੱਢੀ ਹੋਈ ਹੈਗੀ। ਹਾਂਜੀ ਦੋਸਤੋ, ਆਪਾਂ ਇਸ ਟਾਈਮ ਤੇ ਲੰਘ ਰਹੇ ਹਾਂ ਸੋਨੀਪਤ ਦੇ ਬਾਈਪਾਸ ਉੱਤੋਂ ਦੀ, ਤੁਸੀਂ ਦੇਖ ਸਕਦੇ ਹੋਗੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਸੋਨੀਪਤ, ਲੇਕਿਨ ਆਪਾਂ ਸ਼ਹਿਰ ਦੇ ਵਿੱਚ ਵੜਨਾ ਨਹੀਂ ਸੀ, ਲੇਕਿਨ ਆਪਾਂ ਨੂੰ ਵੜਨਾ ਪੈ ਗਿਆ, ਕਿਉਂਕਿ ਜਿਹੜਾ ਰਸਤਾ ਆਪਾਂ ਬਾਈਪਾਸ ਆ ਰਹੇ ਸੀਗੇ ਉਹ ਅੱਗੇ ਆਪਾਂ ਨੂੰ ਦੂਰ ਲੈ ਕੇ ਜਾਂਦਾ ਸੀਗਾ, ਵੀ ਲੈ ਕੇ ਤਾਂ ਉੱਧਰ ਹੀ ਜਾਂਦਾ ਜਿਹੜੀ ਆਪਣੀ ਲੋਕੇਸ਼ਨ ਹੈਗੀ, ਲੇਕਿਨ ਦੂਰ ਆਪਾਂ ਨੂੰ ਹਾਰ ਕੇ ਸ਼ਹਿਰ ਵਿੱਚ ਦੀ ਗੱਡੀ ਕਰਨੀ ਪੈ ਗਈ, ਸੋਨੀਪਤ ਸ਼ਹਿਰ ਵਿੱਚ ਦੀ। ਜੀ ਦੋਸਤੋ, ਇਸ ਟਾਈਮ ਤੇ ਆਪਾਂ ਕ੍ਰਾਸ ਕਰ ਰਹੇ ਹਾਂ ਜੀ ਸੋਨੀਪਤ ਸ਼ਹਿਰ, ਹਰਿਆਣੇ ਦਾ ਸ਼ਹਿਰ ਕ੍ਰਾਸ ਕਰ ਰਹੇ ਹਾਂ ਜੀ। ਹਾਂਜੀ ਦੋਸਤੋ, ਜਿਹੜਾ ਆਪਾਂ ਰੋਡ ਛੱਡਿਆ ਸੀ ਵੀ ਦੂਰ ਦੀ ਪਊਗਾ, ਹੁਣ ਆਪਾਂ ਉਸ ਰੋਡ ਦੇ ਉੱਤੇ ਦੁਬਾਰੇ ਚੜ੍ਹ ਗਏ ਆਂਗੇ। ਇਹ ਆ ਗਿਆ ਜੀ ਉਹ ਰੋਡ, ਇਹ ਪਿੱਛੋਂ ਆਉਂਦਾਗਾ ਦਿੱਲੀ ਤੋਂ, ਕੁੰਡਲੀ ਸਾਈਡ ਤੋਂ ਆਉਂਦਾਗਾ। ਆਪਾਂ ਦੁਬਾਰੇ ਇਸ ਰੋਡ ਤੇ ਚੜ੍ਹ ਗਏ ਹਾਂ ਆਪਾਂ। ਲਓ ਜੀ ਦੋਸਤੋ, ਆਪਾਂ ਟੈਕਸ ਕਟਾ ਲਿਆ ਜੀ ਯੂਪੀ ਦਾ ਅੱਜ ਦੇ ਦਿਨ ਵਾਸਤੇ। ਤੇ ਆਪਾਂ ਖੜ੍ਹੇ ਹਾਂ ਇਸ ਟਾਈਮ ਤੇ ਵੱਡੇ ਰੋਡ ਤੇ ਯੂਪੀ ਦੇ। ਬਸ ਇੱਥੋਂ 2 ਕਿਲੋਮੀਟਰ ਬਾਅਦ ਯੂਪੀ ਸਟਾਰਟ ਹੋ ਜਾਂਦਾ ਗਾ। ਆਪਾਂ ਯੂਪੀ 'ਚ ਐਂਟਰ ਹੋਣ ਵਾਲੇ ਆਂਗੇ। ਇਹ ਤੋਂ ਪਹਿਲਾਂ ਆਪਾਂ ਮਹਾਂ ਜਿਹਾ ਟੈਕਸ ਵਗੈਰਾ ਕਟਾ ਲਈਏ। ਟੈਕਸ ਕਟਾ ਲਿਆ। ਹਾਂਜੀ ਦੋਸਤੋ, ਆਪਾਂ ਟੈਕਸ ਕਟਾ ਲਿਆ ਜੀ ਯੂਪੀ ਦਾ। ਹਰਿਆਣੇ ਦਾ ਆਪਣੇ ਕੋਲ ਹੈਗਾ ਸੀ, ਪੰਜਾਬ ਦਾ ਆਪਾਂ ਭਰ ਕੇ ਰੱਖਦੇ ਹਾਂ, ਹਰਿਆਣੇ ਦਾ ਵੀ ਹਰ ਮਹੀਨੇ ਸਟਾਰਟਿੰਗ 'ਚ ਭਰ ਦਿੰਦੇ ਆਂਗੇ ਆਪਾਂ। ਤੇ ਆਪਣੇ ਕੋਲੇ ਉੱਤਰ ਪ੍ਰਦੇਸ਼ ਦਾ ਨਹੀਂ ਸੀਗਾ, ਮੰਨ ਲਓ ਯੂਪੀ ਦਾ। ਯੂਪੀ ਦਾ ਆਪਾਂ ਟੈਕਸ ਕਟਾ ਲਿਆ ਇੱਕ ਦਿਨ ਵਾਸਤੇ। ਤੇ ਹੁਣ ਆਪਾਂ ਇੱਥੋਂ ਅੱਗੇ ਚੱਲ ਪਏ ਹਾਂ ਜੀ ਟੈਕਸ ਕਟਾ ਕੇ, ਤੇ ਬਸ ਆਪਾਂ ਯੂਪੀ ਦੇ ਵਿੱਚ ਐਂਟਰ ਹੋਣ ਵਾਲੇ ਆਂਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ ਦੋਸਤੋ, ਇਹ ਆ ਗਏ ਜੀ ਬੈਰੀਕੇਡ ਵਗੈਰਾ। ਤੇ ਹੁਣ ਆਪਾਂ ਜੀ ਗੰਗਾ ਮਈਆ ਜੋ ਉਹ ਪੁਲ ਹੈਗਾ ਜਮਨਾ ਨਦੀ ਦਾ, ਉਹਦੇ ਉੱਤੇ ਹੁਣ ਆਪਾਂ ਪ੍ਰਵੇਸ਼ ਕਰ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਅੱਧਾ ਵਿਚਾਲੇ ਜਾ ਕੇ ਜੀ ਆਪਾਂ ਯੂਪੀ ਦੇ ਵਿੱਚ ਐਂਟਰ ਕਰ ਜਾਂਗੇ। ਇਹ ਪੁਲ ਅੱਧਾ ਹਰਿਆਣੇ 'ਚ ਹੈਗਾ, ਅੱਧਾ ਇਹ ਯੂਪੀ ਦੇ ਵਿੱਚ ਹੈ। ਇਸ ਟਾਈਮ ਤੇ ਆਪਾਂ ਜਮਨਾ ਨਦੀ ਦੇ ਉੱਪਰ ਦੀ ਕ੍ਰਾਸ ਕਰ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਅੱਗੇ ਕੱਢਣ ਦੀ ਗੱਡੀ ਕੋਸ਼ਿਸ਼ ਕਰੀ, ਲੇਕਿਨ ਬਾਈ ਨੇ ਨਹੀਂ ਲੰਘਣ ਦਿੱਤਾ ਆਪਾਂ ਨੂੰ। ਚਲੋ ਕੋਈ ਗੱਲ ਨਹੀਂ ਬਾਈ। ਲਓ ਜੀ ਦੋਸਤੋ, ਇਹ ਹੈ ਜਮਨਾ ਨਦੀ, ਇਹਦੇ ਵਿੱਚ ਰੇਤਾ ਹੀ ਰੇਤਾ ਪਿਆ ਜੀ, ਬਹੁਤ ਰੇਤਾ ਪਿਆ ਇਹਦੇ ਵਿੱਚ। ਇਸ ਟਾਈਮ ਤੇ ਆਪਾਂ ਜਮਨਾ ਨਦੀ ਉੱਤੋਂ ਦੀ ਕ੍ਰਾਸ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋਗੇ।
ਇਹ ਇਸ ਟਾਈਮ ਤੇ ਹਜੇ ਆਪਾਂ ਹਰਿਆਣੇ 'ਚ ਫਿਰਦੇ ਹਾਂ ਜੀ। ਲਓ ਜੀ, ਆਪਾਂ ਹੋ ਗਏ ਹਾਂ ਯੂਪੀ ਦੇ ਵਿੱਚ ਐਂਟਰ। ਹਾਂਜੀ ਦੋਸਤੋ, ਆਪਾਂ ਜੋ ਵੱਡਾ ਰੋਡ ਦਰਿਆ ਉੱਤੋਂ ਦੀ ਕ੍ਰਾਸ ਕਰਿਆ ਸੀ, ਉਹ ਛੱਡਤਾ ਜੀ। ਨਾਲ ਲੱਗਵੇਂ ਉੱਤਰਦੀ ਇੱਕ ਪਿੰਡ ਹੈਗਾ, ਆਪਾਂ ਪਿੰਡ ਵਿੱਚ ਦੀ ਗੱਡੀ ਕੱਢ ਲਈ, ਕਿਉਂਕਿ ਜਦੋਂ ਮੈਂ ਟੈਕਸ ਕਟਾ ਰਿਹਾ ਸੀ ਉੱਥੇ ਮੈਂ ਇੱਕ ਬੰਦੇ ਨੂੰ ਪੁੱਛਿਆ, ਮੈਂ ਕਿਹਾ ਮਿਲੇ ਤਾਂ ਨਹੀਂ? ਕਹਿੰਦਾ ਗੌਰੀਕੁੰਡ ਮਿਲਣਗੇ, ਕਹਿੰਦਾ ਉੱਥੇ ਖੜਦੇ ਨੇ ਪੁਲਿਸ ਵਾਲੇ, ਕਹਿੰਦਾ ਦਰਿਆ ਵਗੈਰਾ ਦਾ ਕੋਈ ਵੀ ਨਹੀਂ ਮਿਲਦਾ ਹੈਗਾ। ਮੈਂ ਕਿਹਾ ਚਲੋ ਠੀਕ ਆ ਭਰਾ। ਤੇ ਕਹਿੰਦਾ ਉਹਨੇ ਦੱਸਿਆ, ਕਹਿੰਦਾ ਇਹ ਤੋਂ ਪਹਿਲਾਂ ਇੱਕ ਪਿੰਡ ਆਊਗਾ, ਦਰਿਆ ਕ੍ਰਾਸ ਕਰਨ ਸਾਰ ਹੀ, ਕਹਿੰਦਾ ਉਧਰ ਦੀ ਹੋ ਜੀਂ ਤੇ ਤੈਨੂੰ ਕੋਈ ਨਹੀਂ ਮਿਲਦਾ। ਮੈਂ ਕਿਹਾ ਠੀਕ ਹੈ ਸਰ, ਮਿਹਰਬਾਨੀ। ਆਪਾਂ ਬਾਈ ਤੋਂ ਲੈ ਕੇ ਸਲਾਹ ਹੁਣ ਪਿੰਡ ਵਿੱਚ ਦੀ ਗੱਡੀ ਕੱਢ ਲਈ ਹੈ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਯੂਪੀ ਦੇ ਵਿੱਚ। 7:35 ਮਿੰਟ ਦਾ ਟਾਈਮ ਹੋ ਗਿਆ ਜੀ ਤੇ ਉਸ ਪਿੰਡ ਦੇ ਵਿੱਚ ਉਸ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਆਪਾਂ ਨੇ ਘਰ ਸਮਾਨ ਉਤਾਰਨਾ ਗਾ। ਤੇ ਆਪਾਂ ਨੂੰ 6:30 ਦਾ ਟਾਈਮ ਸੀ ਉਰੇ ਪਹੁੰਚਣ ਦਾ, ਘੰਟਾ ਲੇਟ ਤਾਂ ਹੋ ਗਏ ਜੀ। ਜਿੱਥੇ ਟੈਕਸ ਕਟਾਇਆ ਸੀਗਾ ਮੈਂ ਯੂਪੀ ਦੇ ਵਿੱਚ ਅੰਦਰ ਉੱਥੇ ਦਫ਼ਤਰ 'ਚ, ਉਹਨਾਂ ਦਾ ਸਿਸਟਮ ਚੱਲ ਰਿਹਾ ਸੀ, ਤਾਂ ਕਰਕੇ ਟਾਈਮ ਲੱਗ ਗਿਆ ਤੇ ਅੱਧਾ ਪੌਣਾ ਘੰਟਾ ਉੱਥੇ ਖਰਾਬ ਹੋ ਗਿਆ। ਬਾਕੀ ਚਾਹ ਪਾਣੀ ਪੀਣ ਲੱਗ ਗਏ, ਬਾਕੀ ਟੂਲ ਟੈਕਸਾਂ ਦੇ ਟਾਈਮ ਲੱਗ ਜਾਂਦਾ ਜੀ। ਮੰਨ ਕੇ ਚੱਲੋ ਘੰਟਾ ਮੈਂ ਲੇਟ ਆ। ਇਸ ਟਾਈਮ ਤੇ ਆਪਾਂ ਉਹ ਪਿੰਡ ਦੇ ਵਿੱਚ ਪਹੁੰਚ ਗਏ, ਯੂਪੀ ਦਾ ਲੜਵਾਲੀ ਪਿੰਡ ਹੈਗਾ, ਲੜਵਾਰੀ, ਜਿੱਥੇ ਆਪਾਂ ਸਮਾਨ ਉਤਾਰਨਾ। ਲਓ ਜੀ ਦੋਸਤੋ, ਆਪਾਂ ਯੂਪੀ ਪਹੁੰਚ ਗਏ ਹਾਂ, ਇਹ ਪਿੰਡ ਹੈ ਜੀ। ਹਾਂਜੀ ਦੋਸਤੋ, ਆਪਾਂ ਯੂਪੀ ਦੇ ਵਿੱਚੋਂ ਹੁਣ ਵਾਪਸ ਘਰਾਂ ਨੂੰ ਚੱਲ ਪਏ ਆਂ। 8:09 ਮਿੰਟ ਦਾ ਟਾਈਮ ਹੋ ਗਿਆ ਜੀ। ਤੇ ਜਿਨ੍ਹਾਂ ਦੇ ਆਪਾਂ ਪਿੰਜਰਾ ਉਤਾਰਿਆ, ਬਹੁਤ ਚੰਗੇ ਬੰਦੇ ਸੀਗੇ, ਬਹੁਤ ਵਧੀਆ ਸੁਭਾਅ ਸੀ। ਕਹਿੰਦੇ ਚਾਹ ਪਾਣੀ ਪੀਤਾ ਆਪਾਂ ਨੇ, ਚਾਹ ਪਾਣੀ ਪੀ ਕੇ ਕਹਿੰਦੇ ਬਈ ਖਾਣਾ ਖਾ ਕੇ ਜਾਣਾ। ਮੈਂ ਕਿਹਾ ਨਾ ਸਰ, ਮੈਂ ਕਿਹਾ ਵੀ ਮੈਨੂੰ ਛੇਤੀ ਨਿਕਲਣਾ ਗਾ, ਮੈਂ ਅੱਗੇ ਲਈ ਵੀ ਅੱਗੇ ਹੋਰ ਵੀ ਕੰਮ ਕਰਨਾ ਜਾ ਕੇ। ਉਹ ਕਹਿੰਦਾ कोई बात नहीं भाई, काम तो होते रहते हैं, ਕਹਿੰਦਾ ਖਾਣਾ ਖਾ ਕੇ ਜਾਣਾ। ਮੈਂ ਕਿਹਾ ਸ਼ੁਕਰੀਆ ਸਰ, ਮਿਹਰਬਾਨੀ। ਤੇ ਹੁਣ ਮੈਂ ਇੱਥੋਂ ਚੱਲ ਪਿਆ ਜੀ। ਤੇ ਆਉਂਦੇ ਹੋਏ ਤਾਂ ਹਨੇਰਾ ਸੀਗਾ, ਜਿਹੜਾ ਮੈਂ ਰੋਡ ਆਇਆ ਸੀਗਾ ਤੁਹਾਨੂੰ ਹੁਣ ਵਾਪਸੀ ਦੀ ਵੀਡੀਓ 'ਚ ਦਿਖਾਊਂਗਾ ਵੀ ਉਹ ਕਿੱਡਾ ਤਕੜਾ ਰੋਡ ਹੈਗਾ। ਹਾਂਜੀ ਦੋਸਤੋ, ਇਹ ਹੈ ਜੀ ਜਮਨਾ ਨਦੀ, ਤੁਸੀਂ ਦੇਖ ਸਕਦੇ ਹੋਗੇ ਲੋਕ ਇਸ਼ਨਾਨ ਕਰੀ ਜਾਂਦੇ ਨੇਗੇ, ਉਹ ਸਾਹਮਣੇ ਦੇਖ ਸਕਦੇ ਹੋਗੇ। ਇਹ ਹੈ ਜੀ ਜਮਨਾ ਨਦੀ, ਇੱਧਰ ਦੀ ਦੇਖ ਸਕਦੇ ਹੋ। ਤੇ ਰੇਤਾ ਬਹੁਤ ਆ ਇਹਦੇ ਵਿੱਚ ਹੀ, ਰੇਤੇ ਦੇ ਢੇਰ ਮਾਰੇ ਪਏ ਨੇ, ਵਿੱਚ ਕਣਕ ਬੀਜੀ ਪਈ ਹੈਗੀ। ਤੇ ਕਾਫੀ ਵੱਡੀ ਲੰਮੀ ਚੌੜੀ ਹੈ ਜੀ, ਇਹਦਾ ਪੁਲ ਕਾਫੀ ਲੰਮਾ ਗਾ, ਤੁਸੀਂ ਦੇਖ ਸਕਦੇ ਹੋ। ਇੱਧਰ ਕਾਫੀ ਪਬਲਿਕ ਆ ਗਈ। ਸੋਨੀਪਤ, ਝੱਜਰ, ਲੋਹਾਰੂ, ਤੁਸੀਂ ਦੇਖ ਸਕਦੇ ਹੋਗੇ। ਆਪਾਂ ਸੋਨੀਪਤ ਨੂੰ ਜਾ ਰਹੇ ਹਾਂ ਇਸ ਟਾਈਮ ਤੇ। ਲਓ ਜੀ ਦੋਸਤੋ, ਦੁਬਾਰੇ ਫੇਰ ਆਪਾਂ ਸੋਨੀਪਤ ਸ਼ਹਿਰ ਦੇ ਵਿੱਚ ਐਂਟਰ ਹੋ ਚੁੱਕੇ ਆਂਗੇ। ਆਪਾਂ ਬਾਹਰ ਦੀ ਤਾਂ ਨਹੀਂ ਗਏ ਹੈਗੇ, ਉਹ ਫਿਰ ਆਪਾਂ ਨੂੰ ਘੱਟੋ ਘੱਟ 15-20 ਕਿਲੋਮੀਟਰ ਦੂਰ ਲੈ ਕੇ ਜਾਂਦਾ ਸੀਗਾ ਰੋਡ, ਮਤਲਬ ਦੂਰ ਪੈਂਦੀ ਸੀ ਵਾਟ, ਤਾਂ ਕਰਕੇ ਆਪਾਂ ਉੱਧਰ ਦੀ ਨਹੀਂ ਗਏ। ਹੁਣ ਆਪਾਂ ਬਿਲਕੁਲ ਸਿੱਧੇ ਸ਼ਹਿਰ ਵਿੱਚ ਦੀ ਨਿਕਲ ਚੁੱਕੇ ਆਂਗੇ। ਹਾਂਜੀ ਦੋਸਤੋ, ਆਪਾਂ ਸੋਨੀਪਤ ਟੱਪਿਆ ਏ ਜੀ। ਗੋਹਾਣਾ 27 ਕਿਲੋਮੀਟਰ ਹੈਗਾ, ਜੀਂਦ 70, ਨਰਵਾਣਾ 107। ਹੁਣ ਆਪਾਂ ਇੱਥੋਂ ਨਰਵਾਣਾ ਹੋ ਕੇ ਜਾਵਾਂਗੇ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੁਸੀਂ ਖੇਤਾਂ 'ਚ ਹਰਿਆਲੀ ਦੇਖੋ ਜੀ, ਦਰਖਤ। ਇਹ ਹਰਿਆਣੇ ਦਾ ਏਰੀਆ ਜੀ। ਹਰਿਆਲੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਖੇਤਾਂ ਦੇ ਵਿੱਚ ਕਿੰਨੇ ਕਿੰਨੇ ਦਰਖਤ ਨੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ਼ਹਿਰ ਗੋਹਾਣਾ ਜੀ। ਗੋਹਾਣਾ ਸ਼ਹਿਰ ਪਹੁੰਚ ਗਏ। ਸਿੱਧੇ ਲੰਘ ਜਾਂਗੇ, ਗੋਹਾਣਾ ਸ਼ਹਿਰ 'ਚ ਵੜ ਜਾਂਗੇ ਤੇ ਖੱਬੇ ਪਾਸੇ ਮੁੜ ਜਾਂਗੇ ਤਾਂ ਰੋਹਤਕ, ਸੱਜੇ ਹੱਥ ਮੁੜ ਜਾਂਗੇ ਤਾਂ ਪਾਣੀਪਤ। ਇੱਥੋਂ ਆਪਾਂ ਮੁੜਨਾ ਗਾ ਪਾਣੀਪਤ ਸਾਈਡ ਨੂੰ, ਇਹ ਬਾਈਪਾਸ ਨਿਕਲ ਜੂਗਾ ਸਾਰਾ ਜੀ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਇਹ ਸਿੱਧੀ ਜਿਹੜਾ ਉਹ ਆਟੋ ਜਾ ਰਿਹਾ, ਉਹ ਲੰਘ ਗਿਆ ਜੀ ਉਹਨੂੰ ਪਾਣੀਪਤ ਨੂੰ, ਇੱਧਰ ਮੁੜ ਗਿਆ ਆਪਾਂ ਜੀਂਦ ਨੂੰ। ਇਹ ਓਵਰ ਬ੍ਰਿਜ ਬਣਿਆ ਹੋਇਆ ਉੱਪਰ ਦੀ ਜੀ।
ਠੀਕ ਹੈ। ਆਪਾਂ ਹੁਣ ਜੀਂਦ ਨਰਵਾਣੇ ਨੂੰ ਮੁੜ ਗਏ ਆਂਗੇ ਪਾਣੀਪਤ ਦੇ ਸੋਨੀਪਤ ਰੋਡ ਤੋਂ। ਹਾਂਜੀ ਦੋਸਤੋ, ਇੱਕ ਟੋਲ ਟੈਕਸ ਇਹ ਆ ਗਿਆ ਜੀ। ਇਹ ਜੀਂਦ ਤੋਂ 14 ਕਿਲੋਮੀਟਰ ਅੱਗੇ ਹੈ ਜੀ, ਤੋਂ ਆਪਾਂ ਗੋਹਾਣੇ ਨੂੰ ਜਾਂਦੇ ਆਂਗੇ। ਇਹ ਵੀ ਬੰਦ ਹੈ ਜੀ, ਹਜੇ ਚੱਲਿਆ ਨਹੀਂ ਹੈਗਾ। ਆਪਾਂ ਨੂੰ ਸਿਰਫ ਦੋ ਟੋਲ ਟੈਕਸ ਪਏ ਸੀਗੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਇੱਕ ਬਰੇਟਿਆਂ ਬਖਸ਼ੀ ਵਾਲਾ ਚੋੜੀਆਂ ਦਾ ਤੇ ਇੱਕ ਹੋਰ ਪਿਆ ਸੀ ਅੱਗੇ। ਹੋਰ ਆਪਾਂ ਨੂੰ ਕੋਈ ਵੀ ਟੋਲ ਟੈਕਸ ਨਹੀਂ ਪਿਆ ਹੈਗਾ 230 ਕਿਲੋਮੀਟਰ ਦੀ ਵਾਟ ਦੇ ਵਿੱਚ। ਇੱਥੇ ਮੈਂ ਸਵੇਰੇ ਚਾਹ ਪਾਣੀ ਪੀ ਕੇ ਗਿਆ ਹੈਗਾ, ਕੋਈ ਵੀ ਟੋਲ ਟੈਕਸ ਨਹੀਂ ਲੱਗਿਆ ਹੈਗਾ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀਂਦ ਸ਼ਹਿਰ ਦੇ ਵਿੱਚ। ਇੱਥੋਂ ਹੁਣ ਆਪਾਂ ਜਾਣਾਗਾ ਨਰਵਾਣੇ ਨੂੰ। ਜੀਂਦ ਆਪਾਂ ਸ਼ਹਿਰ ਦੇ ਵਿੱਚ ਪਹੁੰਚ ਗਏ ਜੀ, ਨਰਵਾਣਾ ਆਪਣੇ 35 ਕਿਲੋਮੀਟਰ ਰਹਿ ਗਿਆ ਜੀ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਨਰਵਾਣਾ, ਹਰਿਆਣੇ ਦਾ ਸ਼ਹਿਰ ਹੈ ਨਰਵਾਣਾ। ਹਿਸਾਰ, ਟੋਹਾਣਾ, ਸਾਲਾਸਰ, ਜੈਪੁਰ ਇਹ ਰੋਡ ਜਾਂਦਾ ਜੀ। ਆਪਾਂ ਹੁਣ ਇੱਥੋਂ ਜਾਵਾਂਗੇ ਨਰਵਾਣਾ। ਨਰਵਾਣੇ ਆਪਾਂ ਪਹੁੰਚ ਗਏ ਹਾਂ, ਨਰਵਾਣੇ ਜਾਵਾਂਗੇ ਟੋਹਾਣਾ, ਟੋਹਾਣੇ ਤੋਂ ਜਾਵਾਂਗੇ ਆਪਾਂ ਜੀ ਮੂਨਕ, ਫਿਰ ਮੂਨਕ ਤੋਂ ਜਾਵਾਂਗੇ ਆਪਾਂ ਬਰੇਟਾ, ਆਪਣਾ ਸ਼ਹਿਰ ਬਰੇਟਾ। ਹਾਂਜੀ ਦੋਸਤੋ, ਆਪਾਂ ਕਾਫੀ ਲੰਮਾ ਸਮਾਂ ਪੈਂਡਾ ਕਰਕੇ ਇਸ ਟਾਈਮ ਤੇ ਆਪਾਂ ਪਹੁੰਚ ਗਏ ਹਾਂ ਧਮਤਾਨ ਸਾਹਿਬ ਜੀ, ਜੋ ਕਿ ਹਰਿਆਣੇ ਦੇ ਵਿੱਚ ਇਤਿਹਾਸਕੀ ਗੁਰੂ ਘਰ ਹੈ ਜੀ। ਆਪਾਂ ਪਹੁੰਚ ਗਏ ਹਾਂ ਧਮਤਾਨ ਸਾਹਿਬ। ਤੁਸੀਂ ਦੇਖ ਸਕਦੇ ਹੋਗੇ ਇੱਥੇ ਜੋਹੜ ਕਿੱਡੇ ਕਿੱਡੇ ਨੇਗੇ ਟੋਭੇ, ਦੇਖ ਸਕਦੇ ਹੋਗੇ। ਆਪਣੇ ਵਾਲਾ ਕੰਮ ਨਹੀਂ ਹੈਗਾ, ਇੱਥੇ ਪਸ਼ੂਆਂ ਨੂੰ ਖੁੱਲ੍ਹਾ ਡੁੱਲ੍ਹਾ ਜ਼ਿਆਦਾ ਰੱਖਦੇ ਨੇ। ਜਿਵੇਂ ਹੁਣ ਦੇਖੋ ਪਸ਼ੂ ਐਨ ਮਸਤੀ ਕਰ ਰਹੇ ਨੇ ਟੋਭਿਆਂ 'ਚ। ਇਹ ਆ ਗਿਆ ਜੀ ਪਿੰਡ ਧਮਤਾਨ ਸਾਹਿਬ। ਲਓ ਜੀ ਦੋਸਤੋ, ਆਪਾਂ ਟੋਹਾਣਾ ਸ਼ਹਿਰ ਕੱਟ ਕੇ ਬਾਹਰ ਬਾਹਰ ਦੀ ਆ ਗਏ ਜੀ। ਇਸ ਟਾਈਮ ਤੇ ਆਪਾਂ ਪਹੁੰਚਣ ਵਾਲੇ ਆਂਗੇ ਰਾਮਪੁਰ, ਮੂਨਕ ਵਾਲੇ ਰੋਡ ਤੇ ਆ ਜੀ ਆਪਾਂ। ਇਸ ਟਾਈਮ ਤੇ ਆਪਾਂ ਮੂਨਕ ਵਾਲੇ ਰੋਡ ਤੇ ਜਾ ਰਹੇ ਹਾਂ। ਹਰਿਆਣਾ ਆਪਾਂ ਟੱਪੇ, ਆਪਾਂ ਵੜ ਗਏ ਪੰਜਾਬ 'ਚ। ਜੀ ਆਇਆਂ ਨੂੰ ਪੰਜਾਬ। ਲਓ ਜੀ ਦੋਸਤੋ, ਆਪਾਂ ਮੂਨਕ ਸ਼ਹਿਰ ਕਰਕੇ ਕ੍ਰਾਸ, ਦੁਬਾਰੇ ਜੀ ਜਾਖਲ ਵੱਲ ਨੂੰ ਚਾਲੇ ਪਾ ਦਿੱਤੇ ਨੇ। ਹਰਿਆਣੇ 'ਚ ਵੜਾਂਗੇ 2-3 ਕਿਲੋਮੀਟਰ, ਫੇਰ ਦੁਬਾਰੇ ਫੇਰ ਹਰਿਆਣੇ 'ਚ ਪੰਜਾਬ 'ਚ ਵੜ ਜਾਂਗੇ। ਲਓ ਜੀ ਦੋਸਤੋ, ਆਪਾਂ ਯੂਪੀ, ਹਰਿਆਣਾ, ਪੰਜਾਬ, ਫੇਰ ਦੁਬਾਰੇ ਫੇਰ ਆਪਾਂ ਹਰਿਆਣੇ ਦੇ ਵਿੱਚ ਵੜ ਗਏ ਹਾਂ। ਇਸ ਟਾਈਮ ਤੇ ਆਪਾਂ ਪਹੁੰਚ ਗਏ ਹਾਂ ਜਾਖਲ ਜੀ। ਜਾਖਲ ਦੇ ਵਿੱਚ ਐਂਟਰ ਹੋ ਗਏ ਹਾਂ। ਹੁਣ ਮੁੜਾਂਗੇ ਆਪਾਂ ਬੱਸ ਸਟੈਂਡ ਕਣੀ, ਫਿਰ ਜਾਵਾਂਗੇ ਬਰੇਟਾ।